ਅੱਜ ਸਵੇਰੇ ਮੁਹਾਲੀ ਦੇ ਫੇਸ ਦੋ ਵਿਕੇ ਇੱਕ ਨਿੱਜੀ ਜਿਮ ਮਾਲਕ ਦੇ ਉੱਤੇ ਚੱਲੀ ਅੰਦਾਤਨ ਗੋਲੀਆਂ ਗੋਲੀਆਂ ਚਲਾ ਕੇ આરોપી ਹੋਏ ਮੌਕੇ ਤੋਂ ਫਰਾਰ ਇਸ ਮੌਕੇ ਜਿਮ ਮਾਲਕ ਨੂੰ ਨਿੱਜੀ ਹਸਪਤਾਲ ਦੇ ਵਿੱਚ ਇਲਾਜ ਲਈ ਕਰਵਾਇਆ ਗਿਆ ਪਰਤੀ ਮੌਕੇ ਦੇ ਫੋਰੈਂਸਿਕ ਟੀਮ ਅਤੇ ਐਸਐਸਪੀ ਮੁਹਾਲੀ ਹਰਮਨਦੀਪ ਸਿੰਘ ਹੰਸ ਨੇ ਲਿੱਤਾ ਮੌਕੇ ਦਾ ਜਾਇਜ਼ਾ ਜਿਸ ਵੇਲੇ ਅਜੇ ਤੱਕ 5 ਵਜੇ ਦੇ ਕਰੀਬ ਇੱਕ ਲੜਕਾ ਹੈ ਵਿੱਕੀ ਨਾਮ ਦਾ ਜਿਹੜਾ ਚੰਡੀਗੜ੍ਹ 49 ਸੈਕਟਰ ਦਾ ਰਹਿੰਦਾ ਹੈ ਜੀ ਉਹ ਇੱਥੇ ਆਇਆ ਸੀਗਾ ਜਿੰਮ ਵਿੱਚ ਉਹਦੇ ਤੇ ਜਿਹੜਾ ਹੈਗਾ ਦੋ ਅਣਪਛਾਤੇ ਵਿਅਕਤੀਆਂ ਨੇ ਫਾਇਰਿੰਗ ਕੀਤੀ ਹੈਗੀ ਤਕਰੀਬਨ 5 ਤੋਂ 6 ਰਾਉਂਡ ਫਾਇਰ ਕੀਤੇ ਹੈਗੇ ਹਾਲੇ ਤੱਕ ਜਿੰਨਾ ਕਿ ਮੈਡੀਕਲੀ ਪਤਾ ਲੱਗਿਆ ਸਾਨੂੰ ਹਸਪੀਟਲ ਤੋਂ ਐਟਲੀਸ 3 ਬੁਲੇਟਸ ਉਹਦੇ ਲੱਤਾਂ ਦੇ ਵਿੱਚ ਹਿੱਟ ਕੀਤੀ ਹੈਗੀ ਆ ਤੇ ਇਹਨਾਂ ਦਾ ਜਿਹੜਾ ਆਪਸ ਦੇ ਵਿੱਚ ਹੈਗਾ ਦੋ ਲੜਕੇ ਹੈਗੇ ਵਿਕਾਸ ਤੇ ਸੂਰਜ ਉਹਨਾਂ ਦੇ ਨਾਲ ਇਹਨਾਂ ਦਾ ਕੋਈ ਡਿਸਪਿਊਟ ਚੱਲਦਾ ਸੀਗਾ ਇੱਥੇ ਚੰਡੀਗੜ੍ਹ ਦੇ ਹੀ ਰਹਿਣ ਵਾਲੇ ਹੈਗੇ ਉਹਨਾਂ ਤੇ ਵੀ ਐਫਆਈਆਰ ਦਰਜ ਹੈਗੀ ਹੈ ਜੀ ਜਿੰਨਾ ਸਾਨੂੰ ਹੁਣ ਤੱਕ ਦੀ ਇਨਵੈਸਟੀਗੇਸ਼ਨ ਤੋਂ ਪਤਾ ਲੱਗਿਆ ਜੀ ਉਹ ਹਲੇ ਬੁੜੈਲ ਜੇਲ੍ਹ ਦੇ ਵਿੱਚ ਬਾੰਦੇ ਨੇ ਦੋਨੋਂ ਜਣੇ ਤੇ ਜਿਹੜੇ ਫੈਮਿਲੀ ਹੈਗੀ ਵਿਕਟਿਮ ਫੈਮਿਲੀ ਇਹ ਚੈੱਕ ਕਰ ਰਹੇ ਵੀ ਉਹਨਾਂ ਨੇ ਫਾਇਰਿੰਗ ਕਰਵਾਈ ਹੋਈ ਠੀਕ ਹੈ ਤੇ ਉਹਦੇ ਤੇ ਅੱਗੇ ਜਿਹੜੀ ਹੈਗੀ ਇਨਵੈਸਟੀਗੇਸ਼ਨ ਹੋਣੀ ਜਾਰੀ ਹੈ ਹੁਣ ਤੱਕ ਕੋਈ ਵੀ ਨਹੀਂ ਇਨਵੈਸਟੀਗੇਸ਼ਨ ਕੀ ਪਤਾ ਲੱਗਿਆ ਚੰਡੀਗੜ੍ਹ ਵੀ ਫਾਇਰਿੰਗ ਤੇ ਫਾਇਰਿੰਗ ਕਰਕੇ ਆਏ ਆ ਤਾਂ ਇਹ ਲੱਗ ਰਿਹਾ ਵੀ ਜਿਹੜੀ ਇਹਨਾਂ ਦੀ ਆਪਸ ਦੇ ਵਿੱਚ ਪਰਸਨਲ ਐਨਮਿਨਿਟੀ ਚੱਲ ਰਹੀ ਸੀਗੀ ਆਪਸ ਦੇ ਵਿੱਚ ਜਿਹੜਾ ਇਹਨਾਂ ਦਾ ਇੱਕ ਤਰ੍ਹਾਂ ਦੀ ਦੁਸ਼ਮਣੀ ਚੱਲ ਰਹੀ ਸੀ ਉਹਦੇ ਲੈ ਕੇ ਇਹ ਥ੍ਰੈਟ ਕਰਨ ਲਈ ਫਾਇਰਿੰਗ ਕੀਤੀ ਗਈ ਸਰਬੰਜੀਤ ਦਾ ਕਾਰਨ ਕੀ ਹੈ ਇਹਨਾਂ ਦੇ ਵਿੱਚ ਇਹਨਾਂ ਦਾ ਜੀ ਆਪਸ ਹੀ ਦੋਨੋਂ ਬਿਜ਼ਨਸ ਹੈਗੇ ਇਹਨਾਂ ਦੇ ਤੇ ਇਹਨਾਂ ਨੂੰ ਉਹੀ ਉੱਥੋਂ ਹੀ ਇਹਨਾਂ ਦੀ ਬਿਜ਼ਨਸ ਹੈ ਫੈਲ ਰਹੀ ਜਿਹੜੀ ਸ਼ੁਰੂ ਹੋਈ ਸੀਗੀ ਜਿਸ ਦੇ ਕਰਕੇ ਹੁਣ ਉਹ ਦੋ ਬੰਦੇ ਜੇਲ੍ਹ ਦੇ ਵਿੱਚ ਆ ਉਹਨਾਂ ਨੂੰ ਇਹ ਲੱਗਦਾ ਵੀ ਇਹਨਾਂ ਨੇ ਸਾਨੂੰ ਅੰਦਰ ਕਰਵਾਇਆ ਕਿਸੇ ਠੂٹے ਮਕਦਮੇ ਦੇ ਵਿੱਚ ਪਾ ਕੇ ਉਸ ਦੇ ਵਿੱਚ ਇਹ ਬਾਰ-ਬਾਰ ਇਹਨਾਂ ਦੀ ਜਿਹੜੀ ਫ ਚਾਨ ਹੋ ਪਾਈ ਹੈ ਨੰਬਰ ਜਿਹੜਾ ਹੈਗਾ ਅਸੀਂ ਬਾਈਕ ਦੇ ਸਾਡੇ ਕੋਲ ਕੈਮਰੇਸ ਤੋਂ ਅਲੱਗ-ਅਲੱਗ ਕਲਿੱਪਸ ਆਈਆਂ ਉਹਦੇ ਤੋਂ ਅੱਗੇ ਜਿਹੜਾ ਸਾਨੂੰ ਨੰਬਰ ਵਗੈਰਾ ਵੀ ਕਲੀਅਰ ਹੋ ਰਿਹਾ ਤੇ ਕਿੱਥੋਂ ਦੇ ਕੌਣ ਹੈਗੇ ਉਹ ਵੀ ਤੋਂ ਵਿਲ ਐਕਸਪਲੇਨ ਦਿਸ ਲੇਟਰ ਜਦੋਂ ਇੱਕ ਵਾਰੀ ਟ੍ਰੇਕ ਨੂੰ ਟਰੈਕ ਹੋ ਜਾਂਦੇ ਆ ਸੰਦਿੱਗੜ੍ਹ ਪੁਲਿਸ ਨਾਲ ਕੋਈ ਕੋਆਰਡੀਨੇਸ਼ਨ ਵੀ ਟੰਡੀਗੜ੍ਹ ਪੁਲਿਸ ਨਾਲ ਕੋਆਰਡੀਨੇਟ ਕਰ ਰਹੇ ਹਾਂ ਜੀ ਕਿਉਂਕਿ ਉਹਨਾਂ ਦੇ ਵੀ ਸਿਮਿਲਰ ਇਨਸੀਡੈਂਟ ਹੋ ਕੇ ਆਟਿਆ ਤੇ ਦੋਨੋਂ ਜਿਹੜੀਆਂ ਹੈਗੇ ਸੀ ਜੁਆਇੰਟਲੀ ਇਹਨੂੰ ਆਪਰੇਟ ਕਰ ਰਹੇ ਹਾਂ ਦੋ ਦੋਨੋਂ ਬੰਦੇ ਜਿਹੜੇ ਹੈਗੇ ਆ ਰਾਉਂਡ ਅਪ ਕਿਤੇ ਜਾ ਰਹੇ ਸਰ ਕਿੰਨੇ ਰਾ ਕਦੀ ਦੋਨੋਂ ਪੈਰੋਂ ਮੇ ਉਸਕੇ ਇੱਕ ਪਾਰਟਿਕਲ ਨਹੀਂ ਨਹੀਂ ਦੋ ਦੋਨੋਂ ਸਾਈਡ ਰਾਈਟ ਲੈਗ ਹੈ ਜੋ ਉਸਮੇ ਲਗਾ ਹੈ ਜੀ ਉਸਕੇ ਫਾਇਰ ਸਟੇਬਲ ਹੈ ਨਹੀਂ ਵੈਸੇ ਆਊਟ ਆਫ ਡੇਂਜਰ ਹੈ ਅਭੀ ਤੱਕ ਪੀਜੀਆ ਰੈਫਰ ਕੀਤਾ ਗਿਆ ਹੈ उनको यहां से ਬਟ ਹੀ ਇਜ਼ ਆਊਟ ਆਫ ਡੇਂਜਰ ਠੀਕ ਹੈ ਠੀਕ ਹੈ ਡੀਸੀਐਲ ਪਾਰਟੀ ਕਿੰਨੇ ਤੋਂ ਵਜੇ ਤੱਕ ਗੱਟ ਚੁਲੰਦੀ ਹੈ ਸਰ ਜੇ ਮੈਂ ਤੁਹਾਨੂੰ ਲੱਗ ਤੋਂ ਦੱਸ ਦਿੰਦਾ ਇਹਦੇ ਬਾਰੇ ਨਾ ਤੁਹਾਡੇ ਮਤਲਬ ਥੋੜੇ ਟੈਂਜੈਂਟ ਲੱਗ ਹੋ ਜਾਂਦਾ ਤੁਹਾਡੇ ਨਾਲ ਨਾਲ